ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ 3 ਸਾਲਾਂ ਤੋਂ ਸਰਕਾਰ ਸਾਡੀ ਮਾਸਟਰ ਕੇਡਰ ਦੀ ਵਿੱਚ ਲਾਰੇ ਤੋਂ ਲਾਰੇ ਲਾ ਰਹੀ ਹੈ ਤੇ ਇਹਦੇ ਵਿੱਚ ਜਿਹੜੀ ਆਪਾਂ ਵੱਡੀ ਸਮੱਸਿਆ ਵੇਖਦੇ ਆ, ਉਹ ਆ ਕਿ ਆਪਣੀ ਯੂਨੀਅਨ ਦਾ ਕਮਜ਼ੋਰ ਪੈਣਾ। ਤਾਂ ਇਹਦੇ ਲਈ ਅਸੀਂ ਸਾਡੀ ਜਿਹੜੀ ਮਾਸਟਰ ਕੇਡਰ ਤੇ ਜਾ ਕੇ ਜਿਹੜੀਆਂ ਨੇ ਅਸੀਂ ਲੋਕਲ ਮੀਟਿੰਗਾਂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਲੋਕਲ ਪੱਧਰ ਦੇ ਉੱਤੇ ਇੱਕ ਕੇਡਰ ਖੜ੍ਹਾ ਕਰਾਂਗੇ। ਤੇ ਇਸ ਕਰਕੇ ਅਸੀਂ ਜਿਹੜਾ ਇੱਕ ਕੇਡਰ ਖੜ੍ਹਾ ਕਰਾਂਗੇ, ਜਿਹਦੇ ਨਾਲ ਅਸੀਂ ਸਰਕਾਰ ਦੇ ਉੱਤੇ ਵੱਡਾ ਪ੍ਰੈਸ਼ਰ ਪਾ ਸਕੀਏ। ਤਾਂ ਅੱਜ ਅਸੀਂ ਇਹ ਜਿਹੜੀ ਮੀਟਿੰਗ ਆ ਜਲਾਲਾਬਾਦ ਦੇ ਵਿੱਚ ਕੀਤੀ ਆ, ਸਾਨੂੰ ਕੇਡਰ ਦਾ ਅੱਛਾ ਖਾਸਾ ਹੁੰਗਾਰਾ ਸਾਨੂੰ ਮਿਲਿਆ ਹੈ। ਪਰ ਨਾਲ ਦੀ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਜਿਹੜੇ ਜਲਾਲਾਬਾਦ ਦੇ ਆਸੇ-ਪਾਸੇ ਦੇ ਵਿਦਿਆਰਥੀ ਇਹਦੇ ਵਿੱਚ ਨਹੀਂ ਪਹੁੰਚੇ, ਤਾਂ ਉਹ ਕਿਸੇ ਤਰੀਕੇ ਨਾਲ ਸਾਡੇ ਨਾਲ ਜੁੜਨ, ਤਾਂ ਇਸ ਯੂਨਿਟ ਨੂੰ ਅਸੀਂ ਹੋਰ ਸਟਰੋਂਗ ਕਰ ਸਕੀਏ। ਇਸ ਤੋਂ ਬਾਅਦ ਅਸੀਂ ਬੜੀ ਜਲਦੀ ਜਿਹੜੀ ਮੁਕਤਸਰ
ਹਾਂ, ਮੁਕਤਸਰ, ਫਰੀਦਕੋਟ।
ਮੁਕਤਸਰ ਤੇ ਫਰੀਦਕੋਟ ਵੀ ਮੀਟਿੰਗਾਂ ਕਰਨ ਜਾ ਰਹੇ ਹਾਂ। ਤਾਂ ਜਿਹੜੇ ਵੀ ਸਾਡੇ ਜਿੰਨੇ ਵੀ ਕੇਡਰ ਦੇ ਸਾਥੀ ਨੇ, ਜਿਹੜੇ ਇਹ ਵੀਡੀਓ ਨੂੰ ਵੇਖਣਗੇ, ਖਾਸ ਕਰਕੇ ਮੁਕਤਸਰ ਤੋਂ ਤੇ ਫਰੀਦਕੋਟ ਤੋਂ, ਉਹ ਸਾਡੇ ਨਾਲ ਜੁੜਨ ਤੇ ਅਸੀਂ ਉਸ ਮੀਟਿੰਗ ਦਾ ਜਿਹੜਾ ਸਮਾਂ ਦਿਆਂਗੇ। ਜਿੰਨਾ ਚਿਰ ਤੱਕ ਅਸੀਂ ਲੋਕਲ ਪੱਧਰ ਦੇ ਵਿੱਚ ਜਾ ਕੇ, ਘਰ ਘਰ ਜਾ ਕੇ ਸਟਰੋਂਗ ਨਾ ਹੋਏ, ਤਾਂ ਸਾਡੇ ਕੋਲੋਂ ਓਨਾ ਸਮੇਂ ਤੱਕ ਲੜਿਆ ਨਹੀਂ ਜਾਣਾ। ਇਸ ਕਰਕੇ ਅਸੀਂ ਜਿਹੜੀਆਂ ਇਹ ਮੀਟਿੰਗਾਂ ਨੇ ਲੋਕਲ ਪੱਧਰ ਦੇ ਵਿੱਚ ਕਰ ਰਹੇ ਹਾਂ ਤੇ ਜਿਹਦੇ ਕਰਕੇ ਅਸੀਂ ਇੱਕ ਵੱਡਾ ਕੇਡਰ ਖੜ੍ਹਾ ਕਰ ਸਕੀਏ ਤੇ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਸਕੀਏ। ਤੇ ਜਿਹੜੀ ਸਰਕਾਰ, ਨਿਕੰਮੀ ਸਰਕਾਰ 3 ਸਾਲਾਂ ਤੋਂ ਸਾਨੂੰ ਲਾਰੇ ਲਾ ਰਹੀ ਆ ਤੇ ਜਿਹੜਾ ਆਪਣੇ ਆਪ ਨੂੰ ਅਧਿਆਪਕ ਦਾ ਪੁੱਤ ਕਹਿੰਦਾ ਸੀ, ਜਿਹੜਾ ਕਹਿੰਦਾ ਸੀ ਕਿ ਅਸੀਂ ਹਸਪੀਟਲਾਂ ਦੇ ਉੱਤੇ ਤੇ ਸਿੱਖਿਆ ਉੱਤੇ ਬੜਾ ਖੂਬ ਕੰਮ ਕਰਾਂਗੇ, ਵਾਕਿਆ ਹੀ ਉਹਨਾਂ ਨੇ ਬੜਾ ਖੂਬ ਕੰਮ ਕੀਤਾ ਹੈ ਕਿ 3 ਸਾਲ ਤੋਂ ਇੱਕ ਭਰਤੀ ਵੀ ਨਾ ਦੇ ਕੇ, ਨਾਲ ਦੀ ਨਾਲ ਵੇਖੋ ਜਿੰਨਾ ਵੀ ਟੀਚਰ ਸੈਕਸ਼ਨ ਸੀ, ਸਾਰੇ ਪਾਸੇ ਉਹਨਾਂ ਨੂੰ ਰਿਜੈਕਟ ਕੀਤਾ ਹੈ। ਤਾਂ ਇਸ ਕਰਕੇ ਅਸੀਂ ਸਰਕਾਰ ਅੱਗੇ ਵੀ ਡਿਮਾਂਡ ਕਰਦੇ ਹਾਂ ਕਿ ਸਾਡੀ ਜਿਹੜੀ ਆ ਭਰਤੀ ਆ ਜਲਦੀ ਤੋਂ ਜਲਦੀ ਜਾਰੀ ਕੀਤੀ ਜਾਵੇ ਤੇ ਸਾਡਾ ਜਿਹੜਾ ਕੇਡਰ ਪਿਛਲੇ 3 ਸਾਲ ਤੋਂ ਜਿਹੜੀ ਆ ਭਰਤੀ ਦੀ ਵੇਟ ਹੈ।
ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਬਿਰਾਜਮਾਨ ਬੈਠੇ ਹੋ। ਤੁਹਾਨੂੰ ਪਤਾ ਹੈ ਆਪਾਂ ਪੰਜਾਬ ਪੱਧਰ ਤੇ ਲਗਾਤਾਰ ਆਪਣੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਕਰਿਆ ਹੈ। ਤੁਸੀਂ ਭਲੀ ਭਾਂਤੀ ਜਾਣਦੇ ਹੋ, ਕਿਉਂਕਿ ਤੁਹਾਡਾ ਨਿਕਲਣਾ ਫਿਜ਼ੀਕਲੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਧਰਨੇ ਅਨਾਉਂਸ ਕਰਦੇ ਹਾਂ, ਸਾਡੇ ਕੋਲ 100, 125 ਕੇਡਰ ਦੀ ਸਟਰੈਂਥ ਹੁੰਦੀ ਹੈ, ਕਿਉਂਕਿ ਅਸੀਂ ਉਹਦੇ ਨਾਲ ਲੜ ਨਹੀਂ ਪਾਉਂਦੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਬੈਠੇ ਹੋ, ਜੇ ਤੁਸੀਂ ਆਪ ਖੁਦ ਮੀਟਿੰਗ ਕਰਨਾ ਚਾਹੁੰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਅਸੀਂ ਬਹੁਤ ਜਲਦ ਤੁਹਾਡੀਆਂ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਪੰਜਾਬ ਪੱਧਰ ਤੇ ਮੀਟਿੰਗਾਂ ਕਰਾਂਗੇ। ਮੀਟਿੰਗਾਂ ਕਰਕੇ ਫਿਰ ਆਪਾਂ ਕੇਡਰ ਨੂੰ ਤੁਸੀਂ ਆਪਣਾ ਜ਼ਿੰਮੇਵਾਰੀ ਸਮਝੋ, ਜਿਹੜਾ ਵੀ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹੋਊਗਾ, ਉਹ ਆਪਣਾ ਜ਼ਿੰਮੇਵਾਰੀ ਸਮਝੇ। ਅੱਜ ਬਿਲਕੁਲ ਜਲਾਲਾਬਾਦ ਦੇ ਵਿੱਚ ਪਹੁੰਚੇ ਹੋਏ ਹਾਂ। ਜਲਾਲਾਬਾਦ ਦੇ ਵਿੱਚ ਬਲਾਕ ਪ੍ਰਧਾਨ ਅਤੇ ਵਾਈਸ ਬਲਾਕ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਤੇ ਸਾਥੀਓ, ਇਸੇ ਤਰ੍ਹਾਂ ਤੁਹਾਡੇ ਤੇ ਵੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਇਕੱਲੇ Jaswant ਘੁਬਾਏ ਦੀ ਜ਼ਿੰਮੇਵਾਰੀ ਨਹੀਂ ਹੈਗੀ ਪੰਜਾਬ। ਦੇਖੋ, ਸਾਡੇ ਅਸੀਂ ਤਾਂ ਅਗਵਾਈ ਤੁਹਾਡੀ ਕਰ ਸਕਦੇ ਹਾਂ, ਨਾ ਕਿ ਤੁਹਾਨੂੰ ਸਾਰਿਆਂ ਨੂੰ ਜਾਗਰੂਕ ਕਰ ਸਕਦੇ ਹਾਂ। ਸਾਥੀਓ, ਉੱਠਣਾ ਤਾਂ ਤੁਸੀਂ ਹੈ ਵੀ ਨਿਕਲਣਾ ਤੁਸੀਂ ਹੈ, ਘਰਾਂ ਵਿੱਚੋਂ ਬਾਹਰ ਨਿਕਲੋਗੇ ਤਾਂ ਆਪਾਂ ਵੱਡੇ ਪੱਧਰ ਤੇ ਆਪਣਾ ਸੰਘਰਸ਼ ਸ਼ੁਰੂ ਕਰੀਏ, ਕਿਉਂਕਿ ਸਰਕਾਰ ਲਗਾਤਾਰ ਆਪਾਂ ਨੂੰ ਲਾਰੇ ਲੱਪੇ ਲਾ ਕੇ ਸਮਾਂ ਕੱਢਿਆ ਆਪਣੇ ਕੋਲੋਂ ਲਗਭਗ 3 ਸਾਲ। ਕਿਉਂਕਿ ਹੁਣ ਤੁਸੀਂ ਇਹ ਸੋਚੋ, ਆਪਣੀ 19 ਤਰੀਕ ਦੀ ਮੀਟਿੰਗ ਸੀ, ਲਗਭਗ 26 ਨੂੰ ਫਿਰ ਕੱਲ੍ਹ ਪਰਸੋਂ ਆਪਣੇ ਨਾਲ ਮੀਟਿੰਗ ਕਰਨ ਜਾ ਰਿਹਾ। ਸਾਥੀਓ, ਸਬ ਕਮੇਟੀ ਨਾਲ ਮੀਟਿੰਗ ਹੈ ਆਪਣੀ 26 ਤਰੀਕ ਨੂੰ। ਸਾਥੀਓ, ਇਸੇ ਤਰ੍ਹਾਂ ਭਰੋਸਾ ਰੱਖਿਓ, ਵਿਸ਼ਵਾਸ ਰੱਖਿਓ, ਆਪਾਂ ਵਧੀਆ ਭਰਤੀ ਲੈ ਕੇ ਛੱਡਾਂਗੇ। ਸਰਕਾਰ ਕੋਲ ਬਿਲਕੁਲ ਭਰਤੀ ਹੈਗੀ ਏ, ਜਾਣ ਬੁੱਝ ਕੇ ਆਪਣੇ ਕੋਲ ਸਮਾਂ ਮੰਗ ਰਹੀ ਹੈ, ਟਾਈਮ ਪਾਸ ਕਰ ਰਹੀ ਹੈ। ਇਹ ਚਾਹੁੰਦੀ ਹੈ ਵੀ ਮੈਂ 2026 ਚ ਭਰਤੀ ਦਿੱਤੀ ਜਾਏ, ਤਾਂ ਬਿਲਕੁਲ ਆਪਾਂ ਇਦਾਂ ਨਹੀਂ ਹੋਣ ਦਿਆਂਗੇ, ਕਿਉਂਕਿ 26 ਚ ਭਰਤੀ ਆਈ ਤਾਂ ਇਹ 2-4 ਸਾਲ ਹੋਰ ਕੱਢਣਗੇ। ਤਾਂ ਆਓ ਆਪਾਂ ਸਾਥੀਓ, ਬਲਾਕ ਪੱਧਰ ਤੇ ਮੀਟਿੰਗਾਂ ਸ਼ੁਰੂ ਕੀਤੀਆਂ ਹੋਈਆਂ ਤੇ ਆਪਾਂ ਅਗਲੀ ਮੀਟਿੰਗ ਲਈ ਸਮਾਂ ਤੁਹਾਨੂੰ ਟਾਈਮ ਦੱਸ ਦਿੱਤਾ ਜਾਵੇਗਾ। ਤਾਂ ਮੈਂ ਸਾਥੀਓ ਸੋਹਣ ਸਿੰਘ ਘੁਬਾਇਆ, ਧੰਨਵਾਦ ਸਾਥੀਓ।